ਸ਼ੁਰੂ ਕਰੋ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਨੰਬਰਦਾਰ ਤੇ ਮੈਂਬਰ ਪੰਚਾਇਤ, ਸਾਡਾ ਬਹੁਤ ਹੀ ਪਿਆਰਾ ਵੀਰ ਰਾਜ ਕੁਮਾਰ ਦਦਰਾਲ, ਜਿਹੜਾ ਅਹ, ਕਾਫੀ ਵਧੀਆ ਟੂਰ ਲਾ ਕੇ ਕੈਨੇਡਾ ਤੋਂ ਆਪਣੇ ਬੱਚਿਆਂ ਨੂੰ ਮਿਲ ਕੇ ਵੀ ਆਏ ਆ ਤੇ ਬੇਟੇ ਦਾ ਵਿਆਹ ਵੀ ਕਰਕੇ ਆਏ ਆ। ਸਫਲ ਟੂਰ ਤੋਂ ਬਾਅਦ ਅੱਜ ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਆਏ ਆ ਤੇ ਸਾਡੀ ਸਾਰੀ ਪੰਚਾਇਤ ਡੇਰਾ ਲੱਖ ਦਾਤਾ ਪੀਰ ਨਿਗਾਹ ਛਿੰਝ ਕਮੇਟੀ ਵੱਲੋਂ ਰਾਜਕੁਮਾਰ ਦਦਰਾਲ ਜੀ, ਇੰਟਰਨੈਸ਼ਨਲ ਗਾਇਕ, ਨੰਬਰਦਾਰ ਤੇ ਮੈਂਬਰ ਪੰਚਾਇਤ ਦਾ ਘਰ ਪਹੁੰਚਣ ਦੇ ਦੁਆਰਾ ਸਵਾਗਤ ਕੀਤਾ ਗਿਆ ਆ ਤੇ ਇਹਨਾਂ ਨੂੰ ਸਰੋਪਾ ਦੇ ਕੇ ਸਾਡੇ ਸਰਪੰਚ ਸਾਹਿਬ ਸਰਦਾਰ ਬਹਾਦਰ ਸਿੰਘ ਜੀ ਥਿਆੜਾ ਸਾਹਿਬ ਨੇ ਸਨਮਾਨਿਤ ਕੀਤਾ ਹੈ। ਨਾਲ ਅ, ਸਾਡੇ ਬਹੁਤ ਹੀ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਗਿੱਲ, ਅ, ਸਾਡੇ ਮੈਂਬਰ ਪੰਚਾਇਤ ਵੀ ਰਹੇ ਆ ਤੇ ਹੁਣ ਪ੍ਰਧਾਨ ਜੀ ਨੇ ਛਿੰਝ ਕਮੇਟੀ ਦੇ ਅਮਰੀਕ ਸਿੰਘ ਜੀ ਪੁਰੇਵਾਲ, ਸੋਹਣ ਸਿੰਘ ਜੀ ਗੋਗੀ, ਸਰੂਪ ਧੀਰ ਜੀ, ਇਧਰੋਂ ਬਲਵੀਰ ਜੀ ਦਦਰਾਲ ਸਾਹਿਬ ਤੇ ਮੈਂਬਰ ਪੰਚਾਇਤ ਗੋਬਿੰਦ ਸਿੰਘ ਜੀ ਧੀਰ ਮੈਂਬਰ ਪੰਚਾਇਤ, ਨਾਲ ਸਰੂਪ ਸਿੰਘ ਜੀ ਨਿਗਾਹ ਜਲਾਹ ਮਾਜਰਾ। ਤੇ ਅੱਜ ਬੜੀ ਖੁਸ਼ੀ ਹੋ ਰਹੀ ਆ ਕਿ ਸਾਡਾ ਇਹ ਭਰਾ ਸਾਡੇ ਵਿੱਚ ਪਹੁੰਚਾ ਤੇ ਹੁਣ ਜਿਹੜੇ ਸਰਪੰਚ ਸਾਹਿਬ ਵੀ ਖੁਸ਼ ਹੋਏ ਆ ਵੀ ਜਿਹੜੇ ਕੰਮ ਰਹਿੰਦੇ ਆ ਉਹ ਪੰਚਾਇਤ ਦੇ ਹੋਰ ਜ਼ੋਰ ਸ਼ੋਰ ਨਾਲ ਸ਼ੁਰੂ ਕਰਾਂਗੇ। ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਡਾ ਛੋਟਾ ਵੀਰ ਹੋਰ ਬੁਲੰਦੀਆਂ ਛੂਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਰਾਜ ਦਦਰਾਲ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਸ਼ਬਦ ਉਹ ਵੀ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਭੀਮ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗ੍ਰਾਮ ਪੰਚਾਇਤ ਪਿੰਡ ਗੜ੍ਹੀ ਅਜੀਤ ਸਿੰਘ, ਡੇਰਾ ਲੱਖ ਦਾਤਾ ਪੀਰ ਨਿਗਾਹ ਛਿੰਝ ਕਮੇਟੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ। ਵੱਡੇ ਭਾਜੀ ਰੂਪ ਲਾਲ ਧੀਰ ਸਾਹਿਬ, ਇੰਟਰਨੈਸ਼ਨਲ ਗਾਇਕ, ਜਿਨ੍ਹਾਂ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਸਾਡੇ ਸਤਿਕਾਰਯੋਗ ਸਰਪੰਚ ਬਹਾਦਰ ਸਿੰਘ ਜੀ ਥਿਆੜਾ, ਭੁਪਿੰਦਰ ਸਿੰਘ ਜੀ ਗਿੱਲ, ਅਮਰੀਕ ਸਿੰਘ ਜੀ ਪੁਰੇਵਾਲ, ਸੋਹਣ ਸਿੰਘ ਜੀ ਗੋਗੀ, ਸਰੂਪ ਧੀਰ ਜੀ, ਬਲਵੀਰ ਸਿੰਘ ਦਦਰਾਲ, ਗੋਬਿੰਦ ਸਿੰਘ ਜੀ ਧੀਰ, ਸਾਡੇ ਸਰੂਪ ਜੀ ਜਲਾਮਾ ਦੇ ਪ੍ਰਾਹੁਣਾ ਸਾਹਿਬ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਮੈਨੂੰ ਇੱਥੇ ਪਿੰਡ ਪਹੁੰਚਣ ਤੇ ਮੇਰਾ ਤੇ ਸਨਮਾਨ ਕੀਤਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਜੈ ਭੀਮ।